ਪਿਆਰੇ ਵਿਦਿਆਰਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਡੀ ਨੌਵੀਂ ਜਮਾਤ ਦੀ ਕਵਿਤਾ ਵਿਸਾਖੀ ਦਾ ਮੇਲਾ ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀ ਗਈ, ਜਿਹਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ ਵਿਸਾਖੀ ਦੇ ਮਹੀਨੇ ਕਿਹੜੇ-ਕਿਹੜੇ ਦ੍ਰਿਸ਼ ਸਾਡੇ ਚਾਰ ਚੁਫੇਰੇ ਹੁੰਦੇ ਹਨ ਤੇ ਵਿਸਾਖੀ ਦੇ ਮੇਲੇ ਤੇ ਕੀ-ਕੀ ਹੁੰਦਾ, ਉਹਦੇ ਬਾਰੇ ਬਿਆਨ ਕੀਤਾ ਹੈ। ਧਨੀ ਰਾਮ ਚਾਤ੍ਰਿਕ ਜੀ ਨੇ ਬਖੂਬੀ ਦੱਸਿਆ ਕਿ ਲੁਕਾਟ ਦਾ ਫਲ ਪੀਲਾ ਪੈ ਕੇ ਬਹੁਤ ਰਸ ਗਿਆ। ਅੰਬ ਪੱਕ ਗਏ ਨੇ, ਕਿਤੇ ਬੂਰ ਪਏ ਹੋਏ ਨੇ। ਅੰਬਾਂ ਨੂੰ ਬੂਰ ਜਦੋਂ ਪੈਂਦਾ ਤੇ ਕੋਇਲ ਬੋਲਦੀ ਤੇ ਮੇਲੇ ਲੱਗਦੇ ਨੇ। ਅੰਬ ਇਸ ਮਹੀਨੇ ਲੱਗ ਕੇ ਕਿਤੇ ਜਿਹੜੇ ਜਲਦੀ ਆ ਜਾਂਦੇ ਨੇ, ਉੱਥੇ ਨਿੱਕੀਆਂ ਨਿੱਕੀਆਂ ਅੰਬੀਆਂ ਲੱਗ ਜਾਂਦੀਆਂ ਤੇ ਛੋਟੇ ਅੰਬ ਪੱਕ ਜਾਂਦੇ ਨੇ। ਵਿਸਾਖੀ ਦੇ ਮਹੀਨੇ ਅੰਬਾਂ ਨੂੰ ਬੂਰ ਪੈਂਦਾ, ਖੁਸ਼ਬੂ ਚਾਰ ਚੁਫੇਰੇ ਫੈਲ ਜਾਂਦੀ, ਗੁਲਾਬ ਦਾ ਫੁੱਲ ਖਿੜ-ਖਿੜ ਹੱਸਦਾ ਤੇ ਸਾਨੂੰ ਸ਼ਹਾਦਤ ਦੇ ਸੁਨੇਹੇ ਦਿੰਦਾ, ਸਾਨੂੰ ਆਪਣੇ ਸ਼ਹੀਦਾਂ ਦੀ ਯਾਦ ਦਿਵਾਉਂਦਾ। ਵਿਸਾਖੀ ਦੇ ਮਹੀਨੇ ਲੱਗਦੇ ਮੇਲਿਆਂ ਦੇ ਵਿੱਚ ਚਾਰ ਚੁਫੇਰੇ ਦੁਕਾਨਦਾਰ ਆਏ ਹੁੰਦੇ ਨੇ। ਕੋਹਾਂ ਤੱਕ ਮੇਲਾ ਜ਼ਮੀਨ ਮੱਲ ਕੇ ਬੈਠਾ ਹੁੰਦਾ, ਭਾਵ ਕਿ ਕੋਹਾਂ ਤੱਕ ਦੁਕਾਨਾਂ ਲੱਗੀਆਂ ਹੁੰਦੀਆਂ। ਇੱਕ ਪਾਸੇ ਮਠਿਆਈਆਂ ਦੀਆਂ ਦੁਕਾਨਾਂ, ਜਲੇਬੀਆਂ ਤੇ ਹੋਰ ਬਹੁਤ ਕੁਝ ਖਾਣ ਵਾਲਿਆਂ ਦੀ ਭੀੜ ਉਹਨਾਂ ਦੇ ਦੁਆਲੇ ਲੱਗੀ ਹੁੰਦੀ ਤੇ ਕੁੜੀਆਂ ਕੂੰਜਾਂ, ਫੀਤੇ ਆਦਿ ਚੁੰਨੀਆਂ ਨੂੰ ਲੱਗਣ ਵਾਲੀਆਂ ਕਿਨਾਰੀਆਂ, ਵੰਗਾਂ, ਝੂਠੇ ਗਹਿਣੇ ਖਰੀਦਣ ਲਈ ਦੁਕਾਨਦਾਰਾਂ ਦੇ ਦੁਆਲੇ ਝੁਰਮਟ ਪਾ ਦਿੰਦੀਆਂ। ਤੇ ਮਦਾਰੀ ਕਿਹੜੇ ਘੱਟ ਹੁੰਦੇ। ਇੱਕ ਪਾਸੇ ਮਦਾਰੀ ਆਪਣਾ ਤਮਾਸ਼ਾ ਦਿਖਾ ਕੇ ਲੋਕਾਂ ਦਾ ਮਨੋਰੰਜਨ ਕਰ ਰਹੇ ਹੁੰਦੇ ਤੇ ਫੇਰ ਸੂਰਮੇ ਛਿੰਝ ਵਿੱਚ ਨਾ ਗੱਜਣ, ਇੱਦਾਂ ਹੋ ਨਹੀਂ ਸਕਦਾ। ਪੰਜਾਬ ਦੇ ਮੇਲਿਆਂ ਦੀ ਸ਼ਾਨ ਸੂਰਮੇ ਜਿਹੜੇ ਆ, ਉਹ ਮੇਲੇ ਵਿੱਚ ਗਰਜਦੇ ਨੇ ਤੇ ਆਪਣੇ ਜੋਸ਼ ਦੇ ਕਰਤੱਵ ਦਿਖਾਉਂਦੇ ਨੇ। ਭੰਗੜੇ ਦੇ ਸਾਜ਼ ਚਾਰ ਚੁਫੇਰੇ ਸੁਣਾਈ ਦਿੰਦੇ ਨੇ। ਪੰਘੂੜੇ, ਝੂਲੇ ਜਿਹੜੇ ਆ, ਉਹ ਲੋਕ ਚੰਡੋਲ ਝੂਟ ਰਹੇ ਹੁੰਦੇ। ਮੇਲਾ ਇੰਨੀ ਦੂਰ ਤੱਕ ਫੈਲਿਆ ਕਿ ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ। ਇੰਝ ਲੱਗਦਾ ਜਿਵੇਂ ਸਾਰੀ ਦੁਨੀਆ ਦੀ ਭੀੜ ਇਕੱਠੀ ਹੋ ਕੇ ਵਿਸਾਖੀ ਦੇ ਮੇਲੇ ਤੇ ਪਹੁੰਚ ਜਾਂਦੀ। ਕਣਕ ਪੱਕਣ ਦੀ ਖੁਸ਼ੀ ਵਿੱਚ ਲੱਗੇ ਇਹ ਮੇਲੇ ਕਿਸਾਨ ਨੂੰ, ਜੱਟ ਨੂੰ ਸੁਨੇਹਾ ਦਿੰਦੇ ਨੇ ਤੇ ਉਹ ਵੀ ਆਪਣੇ ਪਰਿਵਾਰ ਤੇ ਆਪਣੇ ਕਿਰਤੀ ਸਾਥੀਆਂ ਦੇ ਨਾਲ ਪਰਿਵਾਰਾਂ ਨੂੰ ਲੈ ਕੇ ਮੇਲੇ ਪਹੁੰਚਦਾ। ਤੇ ਤਾਂ ਹੀ ਤੇ ਧਨੀ ਰਾਮ ਚਾਤ੍ਰਿਕ ਜੀ ਨੇ ਕਿਹਾ ਆ ਕਿ ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਆਪਣੀ ਪ੍ਰੇਮਿਕਾ ਨੂੰ, ਆਪਣੀ ਪਤਨੀ ਨੂੰ ਮੇਲੇ ਜਾਣ ਦੀਆਂ ਸੈਨਤਾਂ ਮਾਰਦਾ ਕਿਸਾਨ ਵੀ ਮੇਲੇ ਵੱਲ ਨੂੰ ਹੋ ਤੁਰਦਾ। ਇਹ ਬਹੁਤ ਖੂਬਸੂਰਤ ਕਵਿਤਾ ਪੰਜਾਬੀ ਸੱਭਿਆਚਾਰਕ ਮੇਲਿਆਂ ਦੀ ਝਲਕ ਪੇਸ਼ ਕਰਦਾ। ਬਹੁਤ ਸੋਹਣਾ ਦ੍ਰਿਸ਼ ਪੇਸ਼ ਕੀਤਾ ਇਸ ਕਵਿਤਾ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ। ਇਸ ਦਾ ਸਾਰ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਕਵਿਤਾ ਸਮਝ ਆਈ ਹੋਏਗੀ। ਧੰਨਵਾਦ।